ਪਰਮ ਸਤਿਕਾਰਯੋਗ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਸਤਿਕਾਰਯੋਗ ਸਾਧ ਸੰਗਤ ਜੀਓ, ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੀ ਅਪਾਰ ਕਿਰਪਾ ਸਦਕਾ ਅੱਜ ਦੇ ਪਾਵਨ ਵਚਨ ਧੰਨ ਧੰਨ ਸਤਿਗੁਰੂ ਸੱਚੇ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਸੋਰਠ ਰਾਗ ਦੇ ਵਿੱਚ ਉਚਾਰਨ ਕੀਤੀ ਪਵਿੱਤਰ ਬਾਣੀ ਦੇ ਵਿੱਚੋਂ ਸਾਡੇ ਸਾਰਿਆਂ ਉੱਤੇ ਕਿਰਪਾ ਹੋਈ ਹੈ। ਅੱਜ ਦੇ ਪਾਵਨ ਪਵਿੱਤਰ ਬਚਨਾਂ ਦੁਆਰਾ ਸਤਿਗੁਰੂ ਜੀ ਸਾਨੂੰ ਸਮਝਾਉਂਦੇ ਹਨ ਕਿ ਜਿਹੋ ਜਿਹੀ ਮਨੁੱਖ ਦੀ ਅਵਸਥਾ ਹੁੰਦੀ ਹੈ, ਜਿਹੋ ਜਿਹੇ ਸਮੇਂ ਵਿੱਚ ਮਨੁੱਖ ਵਿਚਰ ਰਿਹਾ ਹੁੰਦਾ ਹੈ, ਸਾਰੀ ਲੁਕਾਈ ਹੀ ਉਸ ਨੂੰ ਉੱਦਾਂ ਦੀ ਲੱਗਦੀ ਹੈ। ਜਿਵੇਂ ਕਹਿ ਲਓ ਵੀ ਚੋਰ ਨੂੰ ਸਾਰੇ ਚੋਰ ਲੱਗਦੇ ਹੈ, ਸਾਧ ਨੂੰ ਸਾਰੇ ਸਾਧ ਲੱਗਦੇ ਹੈ। ਇੱਦਾਂ ਗੁਰੂ ਸਾਹਿਬ ਜੀ ਸਾਨੂੰ ਉਦਾਹਰਣਾਂ ਦੇ ਕੇ ਸਮਝਾਉਂਦੇ ਹਨ ਕਿ ਸੁਖੀਏ ਕਉ ਪੇਖੈ ਸਭ ਸੁਖੀਆ, ਰੋਗੀ ਕੈ ਭਾਣੈ ਸਭ ਰੋਗੀ। ਮਹਾਰਾਜ ਕਹਿੰਦੇ ਵੀ ਜਿਹੜਾ ਸੁੱਖ ਵਿੱਚ ਹੈ, ਜਿਹੜਾ ਸੁੱਖ ਮਾਣਦਾ, ਜਿਹਨੂੰ ਆਤਮਿਕ ਸੁੱਖ ਮਿਲ ਗਿਆ। ਆਤਮਿਕ ਸੁੱਖ ਦਾ ਮਤਲਬ ਹੁੰਦਾ ਵੀ ਸਦਾ ਲਈ ਮਿਲ ਜਾਣਾ। ਔਰ ਜਿਹੜਾ ਆਤਮਿਕ ਸੁੱਖਾਂ ਦੇ ਵਿੱਚ ਵਿਚਰ ਰਿਹਾ ਮਨੁੱਖ, ਉਹਨੂੰ ਹਰੇਕ ਮਨੁੱਖ ਆਤਮਿਕ ਸੁੱਖ ਮਾਣਦਾ ਦਿਸਦਾ ਹੈ। ਵੀ ਸੁਖੀ ਇਹਨੂੰ ਹਰੇਕ ਬੰਦਾ ਸੁਖੀ ਦਿਖਦਾ। ਜਿਹੜਾ ਬੰਦਾ ਵਿਕਾਰਾਂ ਦੇ ਰੋਗ ਵਿੱਚ ਫਸਿਆ ਹੋਵੇ, ਵਿਕਾਰੀ ਹੋਵੇ, ਲੋਭੀ ਹੋਵੇ, ਲਾਲਚੀ ਹੋਵੇ, ਚੋਰ ਹੋਵੇ, ਨਸ਼ੇੜੀ ਹੋਵੇ, ਉਹਦੇ ਭਾਅ ਦਾ ਵੀ ਸਾਰੀ ਲੁਕਾਈ ਹੀ ਵਿਕਾਰੀ ਹੈ। ਪਰ ਗੁਰੂ ਸਾਹਿਬ ਕਹਿੰਦੇ ਹਨ ਵੀ ਜਿਹੜੇ ਉਸ ਪਰਮਾਤਮਾ ਦੇ ਚਰਨਾਂ ਨਾਲ ਜੁੜ ਜਾਂਦੇ ਹੈ, ਜਿਹੜੇ ਅਸਲ ਜੀਵਨ ਨੂੰ ਸਮਝ ਜਾਂਦੇ ਹੈ, ਜਿਹੜੇ ਅਕਾਲ ਪੁਰਖ ਪਰਮਾਤਮਾ ਦੇ ਭਰੋਸੇ ਤੇ ਰਹਿੰਦੇ ਆ, ਉਹਨਾਂ ਨੂੰ ਪਤਾ ਹੈ ਵੀ ਕਰਨ ਕਰਾਵਣ ਹਾਰ ਸੁਆਮੀ, ਆਪਨ ਹੱਥ ਸੰਜੋਗੀ। ਆਪਣੇ ਅੰਦਰੋਂ ਮੇਰ ਤੇਰ ਗਵਾ ਚੁੱਕੇ ਮਨੁੱਖ ਨੂੰ ਇਹ ਨਿਸ਼ਚਾ ਹੋ ਜਾਂਦਾ ਹੈ ਕਿ ਉਹ ਮਾਲਕ ਪਰਮਾਤਮਾ ਸਭ ਕੁਝ ਕਰਨ ਦੀ ਸਮਰੱਥਾ ਵਾਲਾ ਹੈ, ਜੀਵਾਂ ਪਾਸੋਂ ਕਰਨ ਕਰਾਉਣ ਦੀ ਤਾਕਤ ਵਾਲਾ ਹੈ ਔਰ ਜੀਵਾਂ ਲਈ ਆਤਮਿਕ ਸੁੱਖ ਤੇ ਆਤਮ ਦੁੱਖ ਦਾ ਮੇਲ ਉਸਨੇ ਆਪਣੇ ਹੱਥ ਵਿੱਚ ਰੱਖਿਆ ਹੋਇਆ ਹੈ। ਜਿਵੇਂ ਮਹਾਰਾਜ ਕਹਿੰਦੇ ਨੇ ਵੀ ਸੁੱਖ ਦੁੱਖ ਦੋਏ ਦਰ ਕੱਪੜੇ, ਪਹਿਰੈ ਜਾਏ ਮਨੁੱਖ। ਵੀ ਭਾਈ ਸੁੱਖ ਤੇ ਦੁੱਖ ਦੋਵੇਂ ਸਰੀਰ ਦੇ ਤਨ ਦੇ ਕੱਪੜੇ ਹਨ, ਇਹ ਹਰੇਕ ਨੂੰ ਪਹਿਨਣੇ ਪੈਂਦੇ ਆ। ਬਾਕੀ ਜਿਹੋ ਜਿਹਾ ਕੋਈ ਕਰਮ ਕਰਦਾ ਉਹਦੇ ਫਲ ਭੁਗਤਣੇ ਪੈਂਦੇ। ਜੈਸਾ ਬੀਜੈ ਸੋ ਲੁਣੈ, ਕਰਮਾ ਸੰਧੜਾ ਖੇਤ। ਇਹ ਕਰਮਾ ਸੰਧੜਾ ਖੇਤ ਹੈ। ਜਿਵੇਂ ਜ਼ਮੀਨ ਦੇ ਵਿੱਚ ਫਸਲ ਬੀਜੀ ਜਾਂਦੀ ਹੈ, ਝੋਨਾ ਵੱਢਿਆ, ਹੁਣ ਕਣਕ ਦਾ ਸਮਾਂ ਹੈ, ਕਣਕ ਬੀਜਾਂਗੇ ਤੇ ਕਣਕ ਹੀ ਵੱਢਾਂਗੇ। ਇੱਦਾਂ ਹੀ ਇਹ ਕਰਮਾਂ ਰੂਪੀ ਸਰੀਰ ਦੇ ਵਿੱਚ ਜਿਹੋ ਜਿਹੇ ਇਨਸਾਨ ਕਰਮ ਕਰਦਾ, ਉਹੋ ਜਿਹਾ ਫਿਰ ਫਲ ਪ੍ਰਾਪਤ ਕਰ ਲੈਂਦਾ। ਵੀ ਜਿਹੋ ਜਿਹਾ ਕਰਦਾ ਉਹੋ ਜਿਹਾ ਉਹਨੂੰ ਭਰਨਾ ਪੈਂਦਾ। ਮਨ ਮੇਰੇ ਜਿਨ ਆਪਣਾ ਭਰਮ ਗਵਾਤਾ, ਹੇ ਮੇਰੇ ਮਨ, ਜਿਸ ਮਨੁੱਖ ਨੇ ਆਪਣੇ ਅੰਦਰੋਂ ਮੇਰ ਤੇਰ ਗਵਾ ਲਈ, ਤਿਸ ਕੈ ਭਾਣੈ ਕੋਇ ਨ ਭੂਲਾ, ਜਿਨ ਸਗਲੋ ਬ੍ਰਹਮ ਪਛਾਤਾ।
ਔਰ ਜਿਸ ਨੇ ਸਭ ਜੀਵਾਂ ਵਿੱਚ ਪਰਮਾਤਮਾ ਵਸਦਾ ਪਛਾਣ ਲਿਆ, ਉਸ ਦੇ ਖਿਆਲ ਵਿੱਚ ਕੋਈ ਵੀ ਜੀਵ ਕੁਰਾਹੇ ਨਹੀਂ ਜਾ ਰਿਹਾ। ਉਹਦੇ ਮੁਤਾਬਕ ਸਾਰੇ ਜੀਵ ਹੀ ਉਹ ਨਿਰੰਕਾਰ ਦੀ ਗੋਦ ਦਾ ਨਿੱਘ ਮਾਣਦੇ ਹਨ। ਰਹਾਉ।
ਸੰਤ ਸੰਗ ਜਾ ਕਾ ਮਨ ਸੀਤਲ, ਉਹ ਜਾਣੈ ਸਗਲੀ ਠਾਢੀ।
ਮਹਾਰਾਜ ਕਹਿੰਦੇ ਸਾਧ ਸੰਗਤ ਵਿੱਚ ਰਹਿ ਕੇ ਜਿਸ ਮਨੁੱਖ ਦਾ ਮਨ ਵਿਕਾਰਾਂ ਵੱਲੋਂ ਸ਼ਾਂਤ ਹੋ ਜਾਂਦਾ ਹੈ, ਉਹ ਸਾਰੀ ਲੁਕਾਈ ਨੂੰ ਸ਼ਾਂਤ ਚਿੱਤ ਸਮਝਦਾ ਹੈ।
ਹਉਮੈ ਰੋਗ ਜਾ ਕਾ ਮਨ ਵਿਆਪਤ, ਉਹ ਜਨਮ ਮਰੈ ਬਿਲ ਲਾਤੀ।
ਪਰ ਕਹਿੰਦੇ ਜਿਸ ਮਨੁੱਖ ਦਾ ਮਨ ਹਉਮੈ ਰੋਗ ਵਿੱਚ ਫਸਿਆ ਰਹਿੰਦਾ, ਹੰਕਾਰ ਵਿੱਚ ਫਸਿਆ ਰਹਿੰਦਾ, ਉਹ ਕਹਿੰਦੇ ਸਦਾ ਦੁਖੀ ਰਹਿੰਦਾ ਤੇ ਹਉਮੈ ਵਿੱਚ ਉਹ ਜਨਮ ਲੈ ਕੇ ਮੌਤ ਜਿਹੜੀ ਹੈ ਆਤਮਿਕ ਮੌਤ ਨੂੰ ਸਹੇੜੀ ਰੱਖਦਾ ਹੈ।
ਗਿਆਨ ਅੰਜਨ ਜਾ ਕੀ ਨੇਤਰੀ ਪੜਿਆ, ਤਾ ਕੋ ਸਰਬ ਪ੍ਰਗਾਸਾ।
ਗਿਆਨ ਅੰਜਨ ਆਤਮਿਕ ਜੀਵਨ ਦੀ ਸੂਝ ਦਾ ਸੁਰਮਾ। ਨੇਤਰੀ ਕਹਿੰਦੇ ਨੇ ਅੱਖਾਂ ਨੂੰ ਵੀ, ਕਹਿੰਦੇ ਭਾਈ ਆਤਮਿਕ ਜੀਵਨ ਦੀ ਸੂਝ ਦਾ ਸੁਰਮਾ ਜਿਸ ਮਨੁੱਖ ਦੀਆਂ ਅੱਖਾਂ ਵਿੱਚ ਪੈ ਜਾਂਦਾ ਹੈ, ਉਸ ਨੂੰ ਆਤਮਿਕ ਜੀਵਨ ਦੀ ਸਾਰੀ ਸਮਝ ਪੈ ਜਾਂਦੀ ਹੈ। ਅਗਿਆਨ ਅੰਧੇਰੈ ਸੂਝਸ ਨਾਹੀ, ਬਹੁੜ ਬਹੁੜ ਪਰਮਾਤਾ। ਪਰ ਕਹਿੰਦੇ ਗਿਆਨਹੀਨ ਮਨੁੱਖ ਨੂੰ ਅਗਿਆਨਤਾ ਦੇ ਹਨੇਰੇ ਵਿੱਚ ਸਹੀ ਜੀਵਨ ਬਾਰੇ ਕੁਝ ਨਹੀਂ ਸੁੱਝਦਾ, ਉਹ ਮੁੜ ਮੁੜ ਭਟਕਦਾ ਰਹਿੰਦਾ ਹੈ। ਸੁਣ ਬੇਨੰਤੀ ਸੁਆਮੀ ਆਪਣੇ, ਨਾਨਕ ਇਹ ਸੁਖ ਮੰਗੈ। ਅਰਦਾਸ ਕਰੀਏ ਮਾਲਕ ਦੇ ਚਰਨਾਂ 'ਚ, ਮੇਰੇ ਮਾਲਕ ਸਾਡੀ ਬੇਨਤੀ ਨੂੰ ਸੁਣ। ਗੁਰੂ ਨਾਨਕ ਸਾਹਿਬ ਦੀ ਮੋਹਰ ਲਾ ਕੇ ਗੁਰੂ ਅਰਜਨ ਦੇਵ ਸਾਹਿਬ ਫਰਮਾਨ ਕਰਦੇ ਨੇ ਵੀ ਤੇਰਾ ਦਾਸ ਨਾਨਕ ਤੇਰੇ ਦਰ ਤੋਂ ਸੁੱਖ ਮੰਗਦਾ ਹੈ। ਸਾਨੂੰ ਜਾਚ ਸਿਖਾਈ ਹੈ ਗੁਰੂ ਸਾਹਿਬ ਨੇ ਵੀ ਮਾਲਕ ਦੇ ਚਰਨਾਂ ਵਿੱਚ ਜੁੜ ਕੇ ਇਹ ਅਰਦਾਸ ਕਰੀਏ ਵੀ ਦਾਤਾ ਜੀ ਪਰਮਾਤਮਾ ਸਾਡੀ ਬੇਨਤੀ ਨੂੰ ਸੁਣ, ਅਸੀਂ ਤੇਰੇ ਦਰ 'ਤੇ ਆ ਕੇ ਸੁੱਖਾਂ ਦੀ ਪ੍ਰਾਪਤੀ ਦੀ ਮੰਗ ਕਰਦੇ ਹਾਂ। ਜਹ ਕੀਰਤਨ ਤੇਰਾ ਸਾਧੂ ਗਾਵੇ, ਤਹ ਮੇਰਾ ਮਨ ਲਾਗੈ। ਕਿ ਜਿੱਥੇ ਸੰਤ ਜਨ ਤੇਰੀ ਸਿਫਤ ਸਲਾਹ ਦੇ ਗੀਤ ਗਾਉਂਦੇ ਹੋਣ, ਜਿੱਥੇ ਗੁਰਬਾਣੀ ਦਾ ਕੀਰਤਨ ਹੁੰਦਾ ਹੋਵੇ, ਜਿੱਥੇ ਗੁਰਬਾਣੀ ਪੜ੍ਹੀ ਸੁਣੀ ਅਤੇ ਵਿਚਾਰੀ ਜਾਂਦੀ ਹੋਵੇ, ਉੱਥੇ ਮੇਰਾ ਮਨ ਜਿਹੜਾ ਇਹ ਪਰਚਿਆ ਰਹੇ। ਇਹ ਦਾਤ ਸਾਡੀ ਸਭਨਾਂ ਦੀ ਝੋਲੀ ਵਿੱਚ ਪਾ ਦਿਓ ਜੀ। ਇਹ ਅਰਦਾਸ ਮਾਲਕ ਦੇ ਚਰਨਾਂ ਵਿੱਚ ਰਲ ਮਿਲ ਕੇ ਕਰਦੇ ਰਹੀਏ। ਸਤਿਗੁਰੂ ਜੀ ਕਿਰਪਾ ਕਰਨ, ਸਭਨਾਂ ਪਰ ਮਿਹਰ ਭਰਿਆ ਹੱਥ ਰੱਖਣ। ਸਰਬੱਤ ਦੇ ਭਲੇ ਦੀ ਅਰਦਾਸ, ਨਗਰ ਵਿੱਚ ਆਪਸੀ ਪ੍ਰੇਮ ਪਿਆਰ ਇਤਫਾਕਤਾ ਦੀ ਅਰਦਾਸ, ਗੁਰੂ ਘਰ ਦੀਆਂ ਸੇਵਾਵਾਂ ਪਾਤਸ਼ਾਹ ਜੀ ਸਭਨਾਂ ਦੇ ਮਨਾਂ ਨੂੰ ਪ੍ਰੇਰ ਕੇ ਆਪ ਲੈ ਲੈਣ। ਨਿੱਤ ਅਰਦਾਸ ਕਰਦੇ ਰਹੀਏ, ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।